ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੇ ਟੂਰਨਾਮੈਂਟ ਦੱਸਾਂਗੇ ਮੇਰੇ ਵੀਰੋ, ਟੌਪ ਦੇ ਕੱਪ ਅੱਜ ਕਰਵਾਏ ਜਾਣੇ ਆ ਮੁਲਕਾਂ ਦੇ ਵਿੱਚ ਵੀ ਤੇ ਪੰਜਾਬ 'ਚ ਵੀ। ਪਹਿਲਾ ਟੂਰਨਾਮੈਂਟ ਮੇਰੇ ਵੀਰੋ ਅੱਜ ਤੁਹਾਨੂੰ ਖਹਿਰਾ ਲੁਧਿਆਣੇ ਇਲਾਕੇ 'ਚ ਵਜਨੀ ਮੈਚ ਹੋਣੇ ਆ। ਅੱਜ ਇੱਥੇ ਸਿਰੇ ਦੇ ਮੈਚ ਵਜਨੀ ਭਾਰ ਵਰਗ ਦੇ ਹੋਣਗੇ ਤੇ ਸਾਰੇ ਭਰਾ ਇੱਥੇ ਵਜਨੀ ਭਾਰ ਵਰਗ ਵਾਲੇ ਕੰਟੈਕਟ ਕਰਕੇ ਪਹੁੰਚ ਸਕਦੇ। ਅੱਜ ਖਹਿਰੇ ਦੇ ਵਿੱਚ ਰੌਣਕਾਂ ਲੱਗਣੀਆਂ ਤੇ ਅੱਜ ਤੁਹਾਨੂੰ ਮੇਰੇ ਵੀਰੋ ਮੁਲਕਾਂ ਦੇ ਵਿੱਚ ਵੀ ਤੇ ਹਾਕਮ ਵਾਲੀਏ ਜੱਗੂ ਬਾਰੇ ਵੀ ਜਾਣਕਾਰੀ ਦੇਵਾਂਗੇ। ਬਾਰ-ਬਾਰ ਭਰਾ ਮੇਰੇ ਪੁੱਛਦੇ ਆ ਬਈ ਕਦੋਂ ਖੇਡਣਾ ਉਸਨੇ, ਉਸ ਦੇ ਬਾਰੇ ਵੀ ਦੱਸਾਂਗੇ। ਉਸ ਤੋਂ ਪਹਿਲਾਂ ਸਬਸਕ੍ਰਾਈਬ ਵੀ ਕਰ ਲਿਓ ਇੱਕ ਵਾਰੀ ਚੈਨਲ। ਅਗਲਾ ਟੂਰਨਾਮੈਂਟ ਮੇਰੇ ਵੀਰੋ ਤਲਵੰਡੀ ਸਾਬੋ ਜ਼ਿਲ੍ਹਾ ਬਠਿੰਡੇ ਦੇ ਵਿੱਚ ਅੱਜ ਵਜਨੀ ਭਾਰ ਵਰਗ ਦੇ ਹੀ ਇੱਥੇ 5 ਮਈ ਦੇ ਦਿਨ ਮੇਰੇ ਵੀਰੋ ਟੌਪ ਦੇ ਮੈਚ ਕਰਵਾਏ ਜਾਣੇ ਆ। ਨਰੋਲ ਟੂਰਨਾਮੈਂਟ ਆ, ਤਾਂ ਇਹ ਵੀ ਟੂਰਨਾਮੈਂਟ ਨਾ ਬਹੁਤ ਫਰਕ ਪਾਉਂਦੇ ਆ Kabaddi ਨਾਲ, ਨਵੇਂ ਮੁੰਡਿਆਂ ਨੂੰ ਨਵੀਂ ਜਨਰੇਸ਼ਨ ਆ ਜਿਹੜੀ ਆਪਣੀ ਜੋੜਦੇ ਆ, ਤਾਂ ਕਰਕੇ ਕਰਾਓ ਯਾਰ ਵੱਧ ਤੋਂ ਵੱਧ ਇਦਾਂ ਦੇ ਟੂਰਨਾਮੈਂਟ। ਹਾਕਮ ਵਾਲੀਆ ਜੱਗੂ ਮੇਰੇ ਵੀਰੋ ਕੈਨੇਡਾ ਦੇ ਵੱਡੇ ਮੇਲੇ ਤੇ 19 ਤੇ 20 ਤਰੀਕ ਨੂੰ ਇਸ ਮੇਲੇ ਤੇ ਟੌਪ ਦੇ ਕੱਪ ਤੇ ਜੱਗੂ ਵੀ ਪਹੁੰਚ ਰਿਹਾ, ਖੇਡੂਗਾ ਇਸ ਕੱਪ ਤੇ, ਕਿਉਂਕਿ ਚਰਚਾ ਹੁੰਦੀ ਆ ਹਾਕਮ ਵਾਲੀਏ ਦੀ, ਜਿਉਂਦਾ ਖੇਡਦਾ ਨਹੀਂ। ਵਾਰ-ਵਾਰ ਭਰਾਵਾਂ ਕਈ ਮੈਚ ਨਹੀਂ ਦੇਖਦੇ ਯਾਰ ਜੱਗੂ ਦਾ, ਕਈ ਦਿਲ ਨੂੰ ਲੱਗਿਆ ਵਾ ਹਾਕਮ ਵਾਲੀਆ ਕਈ ਭਰਾਵਾਂ ਦੇ। ਬਾਕੀ ਇਸ ਮੇਲੇ ਤੇ ਕੈਨੇਡਾ ਦੇ ਪਹਿਲੇ ਕੱਪ ਤੇ ਤੁਹਾਨੂੰ ਜੋ ਹੈ 19 ਤੇ 20 ਤਰੀਕ ਨੂੰ ਹਾਕਮ ਵਾਲੀਆ ਵੀ ਦੇਖਣ ਨੂੰ ਮਿਲੂਗਾ। ਅੱਜ ਅਗਲਾ ਟੂਰਨਾਮੈਂਟ ਤੁਹਾਨੂੰ ਮੇਰੇ ਵੀਰੋ ਇਟਲੀ ਦੇ ਵਿੱਚ ਦੇਖਣ ਨੂੰ ਮਿਲਣਾ, 2100 ਤੇ 1800 ਯੂਰੋ ਪਹਿਲਾ ਤੇ ਦੂਜਾ ਇਨਾਮ ਆ। ਨਰੋਲ ਇਟਲੀ ਦੀਆਂ ਹੀ ਟੀਮਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਹ ਵੀ ਅੱਜ ਦੇ ਦਿਨ ਦਾ ਟੌਪ ਦਾ ਟੂਰਨਾਮੈਂਟ ਆ ਮੇਰੇ ਵੀਰੋ, ਟੌਪ ਦੇ ਮੈਚ ਇੱਥੇ ਵੀ ਹੋਣਗੇ ਤੇ ਸ਼ੋਅ ਮੈਚ ਵੀ ਆ ਰਿਹਾ ਵੱਡਾ ਮੇਲਾ ਗਰਮੀ ਦੇ ਵਿੱਚ, ਜਿੱਥੇ ਟਰੈਕਟਰ ਆ ਮੇਰੇ ਵੀਰੋ, ਉਹ ਟੂਰਨਾਮੈਂਟ ਦੀ ਵੀ ਜਲਦੀ ਅਪਡੇਟ ਤੁਹਾਨੂੰ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਹੁਣ ਇੰਟਰਵਿਊ ਆਉਣਗੀਆਂ ਆਪਣੇ ਚੈਨਲ ਤੇ Kabaddi ਖਿਡਾਰੀਆਂ ਦੀਆਂ, ਤਾਂ ਕਰਕੇ ਸਬਸਕ੍ਰਾਈਬ ਕਰ ਲਿਓ। ਧੰਨਵਾਦ।